bhaiharpalsingh ਦਾ YouTube ਚੈਨਲ suspend ਕਰ ਦਿੱਤਾ ਗਿਆ ਹੈ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ ਭਾਈ ਹਰਪਾਲ ਸਿੰਘ। YouTube ਨੇ ਵਾਇਲੇਸ਼ ਵਾਇਲੇਸ਼ਨ ਪਾਲਿਸੀ ਦੀ ਉਲੰਘਣਾ ਦਾ ਹਵਾਲਾ ਦਿੱਤਾ ਹੈ। ਚੈਨਲ ਤੇ ਅਪਲੋਡ ਕੀਤੇ ਕੰਟੈਂਟ ਤੇ YouTube ਨੇ ਇਤਰਾਜ਼ ਜਤਾਇਆ। ਇਸ ਤੋਂ ਪਹਿਲਾਂ ਐਸਜੀਪੀਸੀ ਦਾ YouTube ਨੇ ਚੈਨਲ suspend ਕਰ ਦਿੱਤਾ ਸੀ ਇੱਕ ਹਫ਼ਤੇ ਦੇ ਲਈ। ਤਾਂ ਭਾਈ ਹਰਪਾਲ ਸਿੰਘ ਜਿਨ੍ਹਾਂ ਦਾ YouTube ਚੈਨਲ suspend ਕਰ ਦਿੱਤਾ ਗਿਆ, ਤਾਂ ਜਿਹੜੀਆਂ ਗਾਈਡਲਾਈਨਸ ਨੇ YouTube ਦੀਆਂ ਉਸ ਦੀ ਵਾਇਲੇਸ਼ਨ ਹੋਈ ਹੈ, ਉਲੰਘਣਾ ਹੋਈ ਹੈ। ਤਾਂ ਅਜਿਹੇ ਦੇ ਵਿੱਚ YouTube ਦੇ ਵੱਲੋਂ ਭਾਈ ਹਰਪਾਲ ਸਿੰਘ ਦਾ ਇਹ ਚੈਨਲ suspend ਕੀਤਾ ਗਿਆ। YouTube ਨੇ ਇਤਰਾਜ਼ ਜਤਾਇਆ, ਜਿਸ ਤਰੀਕੇ ਦੇ ਨਾਲ ਨੋਟੀਫਿਕੇਸ਼ਨ ਆਉਂਦਾ ਹੈ ਤਾਂ ਉਸ ਦੇ ਵਿੱਚ ਇਹ ਵਾਇਲੇਸ਼ਨ ਪਾਲਿਸੀ ਦੀ ਉਲੰਘਣਾ ਦੱਸੀ ਗਈ ਹੈ ਕਿ ਤੁਸੀਂ ਉਲੰਘਣਾ ਕੀਤੀ ਹੈ ਸਾਡੇ ਨੋਰਮਸ ਦੀ, ਸਾਡੀ ਗਾਈਡਲਾਈਨਸ ਦੀ, ਤਾਂ ਉਹ ਉਸ ਦੇ ਚੱਲਦਿਆਂ ਚੈਨਲ ਨੂੰ Suspend ਕਰ ਦਿੱਤਾ ਗਿਆ। ਚੈਨਲ ਤੇ ਅਪਲੋਡ ਕੀਤੇ ਕੰਟੈਂਟ ਤੇ YouTube ਦੇ ਵੱਲੋਂ ਇਤਰਾਜ਼ ਜਤਾਇਆ ਗਿਆ।
ਤੁਹਾਡਾ ਜੋ YouTube ਚੈਨਲ ਹੈ, YouTube ਵੱਲੋਂ Suspend ਕਰ ਦਿੱਤਾ ਗਿਆ।
ਇਹ ਤੁਗਲਕੀ ਹੁਕਮ ਨੇ ਜੀ, ਮਤਲਬ ਕਿਸੇ ਨੂੰ ਗੱਲ ਨਹੀਂ ਕਰਨ ਦੇਣੀ। ਤੁਸੀਂ ਵੇਖੋ ਵੀ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹਾਦਤ ਦੇ ਦਿਹਾੜੇ ਮਨਾ ਰਹੇ ਹਾਂ ਤੇ ਗੱਲ ਤੇ ਆਵਾਜ਼ ਦੀ ਹੈ ਨਾ ਜੀ, ਗੱਲ ਤੇ ਸੱਚ ਨੂੰ ਸੱਚ ਕਹਿਣ ਦੀ ਹੈ।
ਜੀ ਜੀ ਹਾਂਜੀ।
ਤੇ ਉਹ ਇਤਰਾਜ਼ ਜਤਾ ਰਹੇ ਆ ਵੀ ਤੁਸੀਂ ਆਹ ਨਹੀਂ ਬੋਲਣਾ, ਉਹ ਨਹੀਂ ਬੋਲਣਾ। ਜਿਹੜੀ ਹਿਸਟਰੀ ਹੈ ਉਹਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਵੀ ਚੰਗਾ ਰੋਲ ਕਿਹਦਾ ਤੇ ਮਾੜਾ ਰੋਲ ਕਿਹਦਾ।
ਜੀ।
ਹਿਸਟਰੀ ਨੇ ਤੇ ਸਦਾ ਹਿਸਟਰੀ ਰਹਿਣਾ ਤੇ ਉਹ ਬਿਆਨ ਹੋਣੀ ਆ। ਉੱਥੇ ਔਰੰਗਜ਼ੇਬ ਦਾ ਵੀ ਜ਼ਿਕਰ ਆਉਣਾ, ਉੱਥੇ ਗੁਰੂ ਸਾਹਿਬਾਨਾਂ ਦਾ ਵੀ ਜ਼ਿਕਰ ਆਉਣਾ, ਸਾਹਿਬਜ਼ਾਦਿਆਂ ਦਾ ਵੀ ਆਉਣਾ, ਵਜੀਦੇ ਦਾ ਵੀ ਆਉਣਾ।
ਜੀ।
ਤੋ ਇਹ ਕਿਸੇ ਦਾ ਨਾਂ ਆ ਗਿਆ, ਉਹਦਾ ਇਤਰਾਜ਼ ਜਤਾ ਕੇ ਬੰਦ ਕਰ ਲਓ, ਵਾਇਲੈਂਸ ਨਹੀਂ ਹੁੰਦਾ, ਇਨਫੋਰਮੇਸ਼ਨ ਹੁੰਦੀ ਆ। ਤੇ ਇਨਫੋਰਮੇਸ਼ਨ ਹਰ ਸਰਕਾਰੀ ਮਾਧਿਅਮ ਰਾਹੀਂ ਹਰ ਇੱਕ ਪਲੇਟਫਾਰਮ ਦੇ ਉੱਤੇ ਅੱਜ ਕੱਲ੍ਹ ਉਪਲਬਧ ਹੈ।
ਤੇ ਤੁਹਾਨੂੰ ਕੁਝ ਖਾਸ ਰੀਜ਼ਨ ਕੀ ਦੱਸਿਆ ਗਿਆ YouTube ਵੱਲੋਂ?
ਇਹ ਚਾਰ ਮੇਰੇ ਖਿਆਲ ਚਾਰ ਪੰਜ ਸਾਲ ਪੁਰਾਣੀ ਵੀਡੀਓ ਆ, ਪੂਰੀ ਕਥਾ ਵਿੱਚੋਂ ਇੱਕ ਮਿੰਟ ਦਾ ਕਲਿੱਪ ਕੱਟਿਆ ਕਿ ਤੁਸੀਂ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਨੇ ਉਹਨਾਂ ਦੀ ਫਾਂਸੀ ਤੋਂ ਬਾਅਦ ਉਹਨਾਂ ਦੀ ਫੋਟੋ ਦੇ ਨਾਲ ਸ਼ਾਇਦ ਮਤਲਬ ਕਰਵਾਇਆ ਸੀ ਆਨੰਦ ਕਾਰਜ, ਉਹਨਾਂ ਦੀ ਪਤਨੀ ਬਣ ਕੇ ਜਿਹੜਾ ਸੀ ਉਹਨਾਂ ਨੇ ਆਪਣੀ ਕਮਿਟਮੈਂਟ ਨਿਭਾਈ ਜਿਹੜੀ ਉਹਨਾਂ ਦੇ ਮਾਂ ਪਿਓ ਨੇ ਅਹਿਦ ਕੀਤਾ ਹੋਇਆ ਸੀ।
ਜੀ
ਸੋ ਆਪਣੇ ਮਾਪਿਆਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਆ ਉਹਨਾਂ ਦਾ ਮੈਂ ਜ਼ਿਕਰ ਕੀਤਾ। ਉਹ ਕਹਿੰਦੇ ਵੀ ਇਹਦੇ ਨਾਲ ਵਾਇਲੈਂਸ ਫੈਲਦਾ ਤੇ ਇਦਾਂ ਦੇ ਬਹਾਨੇ ਬਣਾ ਕੇ। ਹੁਣ ਮੰਨ ਲਓ ਵੀ ਆਪਾਂ ਸ਼ਹੀਦ ਭਗਤ ਸਿੰਘ ਜੀ ਦਾ ਜ਼ਿਕਰ ਕਰਦੇ ਹਾਂ, ਉਦਮ ਸ਼ਹੀਦ ਊਧਮ ਸਿੰਘ ਦਾ, ਕਰਤਾਰ ਸਿੰਘ ਸਰਾਭਾ ਜੀ ਦਾ ਜ਼ਿਕਰ ਕਰਦੇ ਹਾਂ, ਤੇ ਬ੍ਰਿਟਿਸ਼ ਵਾਲੇ ਕਹਿਣ ਵੀ ਅਸੀਂ ਇਹਨੂੰ ਇਹਨੂੰ ਆਪਣੇ ਦੇਸ਼ 'ਚ ਜਾਂ ਬੰਦ ਕਰਾ ਦਈਏ ਜਾਂ YouTube ਨੂੰ ਕਹਿ ਕੇ ਬੰਦ ਕਰਾ ਦਈਏ।
ਜੀ।
ਤੇ ਹਿਸਟਰੀ ਤੇ ਹਿਸਟਰੀ ਹੈ, ਸਾਡਾ ਕੰਮ ਇਨਫੋਰਮੇਸ਼ਨ ਦੇਣਾ।
ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਿਆ ਜੀ ਤੇ ਕਿੰਨੀ ਦੇਰ ਲਈ YouTube ਚੈਨਲ ਇਹ ਤੁਹਾਡਾ Suspend ਕੀਤਾ ਗਿਆ ਜੀ?
ਛੇ ਮਹੀਨੇ ਵਾਸਤੇ Suspend ਕੀਤਾ। ਮੈਨੂੰ ਬਹੁਤਾ ਪਤਾ ਨਹੀਂ, ਮੇਰੀ ਟੀਮ ਵੇਖਦੀ ਹੈ, ਮੈਂ ਬਹੁਤਾ ਸੋਸ਼ਲ ਮੀਡੀਆ ਵੇਖਦਾ ਨਹੀਂ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਬੰਦ ਕਰ ਦਿੱਤਾ ਗਿਆ।
ਹਾਂਜੀ ਹਾਂਜੀ। ਤੇ ਤੁਸੀਂ ਕੋਈ ਨੋਟਿਸ ਦਾ ਜਵਾਬ ਦਿੱਤਾ YouTube ਨੂੰ?
ਬਿਲਕੁਲ, ਉਹਨਾਂ ਨੇ ਦੱਸਿਆ ਵੀ ਇਹ ਇਹਦੇ ਨਾਲ ਕੋਈ ਵਾਇਲੈਂਸ ਨਹੀਂ ਹੈ, ਇਨਫੋਰਮੇਸ਼ਨ ਹੈ, ਉਹ ਥਾਂ ਥਾਂ ਤੇ ਮੁਹੱਈਆ ਹੈ।
ਮਤਲਬ ਸਮਝ ਨਹੀਂ ਆਉਂਦੀ ਮੈਨੂੰ, ਐਂ ਲੱਗ ਰਿਹਾ ਜਿਵੇਂ ਜਾਣਬੁੱਝ ਕੇ ਸ਼ਾਇਦ ਇਹ ਸਿੱਖਾਂ ਨਾਲ ਇਦਾਂ ਕੀਤਾ ਜਾ ਰਿਹਾ।
ਜੀ। ਸੋ ਭਾਈ ਹਰਪਾਲ ਸਿੰਘ ਜੋ ਸਾਡੇ ਨਾਲ ਜੁੜੇ ਨੇ, ਜਾਣਕਾਰੀ ਦਿੱਤੀ ਹੈ ਕਿ ਛੇ ਮਹੀਨੇ ਲਈ ਉਹਨਾਂ ਦਾ ਜੋ YouTube ਚੈਨਲ ਹੈ Suspend ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਵੱਲੋਂ ਸਿਰਫ ਜਾਣਕਾਰੀਆਂ ਹੀ ਜੋ ਪਿਛਲੇ ਸਮੇਂ ਦੀਆਂ ਜੋ ਇਨਫੋਰਮੇਸ਼ਨ ਸੀ ਉਹੀ ਜਨਤਾ ਲਈ, ਪਬਲਿਕ ਲਈ, ਸੰਗਤਾਂ ਲਈ ਮੁਹੱਈਆ ਕਰਵਾਈਆਂ ਜਾ ਰਹੀਆਂ ਸਨ। ਧੰਨਵਾਦ ਬਾਬਾ ਜੀ।